ਇੱਕ ਦਿਨ ਗੱਲਾਂ ਕਰਦਿਆਂ ਕਰਦਿਆਂ, ਬਚਨ ਬਿਲਾਸ ਕਰਦਿਆਂ ਕਰਦਿਆਂ ਕਹਿੰਦਾ, ਮਹਾਰਾਜ ਕੋਈ ਹੋਰ ਸੇਵਾ ਹੋਵੇ ਜਿਹਨੂੰ ਮੈਂ ਕਰਕੇ ਆਪਣੀ ਜ਼ਿੰਦਗੀ ਸਫਲ ਬਣਾ ਸਕਾਂ। ਮਹਾਰਾਜ ਕਹਿੰਦੇ ਸੇਵਾ? ਜਦੋਂ ਰਸਤੇ ਵਿੱਚ ਆਏ ਸਨ ਤੇ ਛੋਟੇ ਸਾਹਿਬਜ਼ਾਦੇ ਜਿਹੜੇ ਸਰਸਾ ਤੇ ਵਿਛੜ ਗਏ ਸੀ, ਮਾਤਾ ਜੀ ਉਹਨਾਂ ਦੀ ਇੰਨੀ ਕੁ ਖਬਰ ਸੁਣੀ ਆ ਕਿ ਜ਼ਾਲਮਾਂ ਨੇ ਉਹਨਾਂ ਨੂੰ ਸ਼ਹੀਦ ਕਰ ਦਿੱਤਾ ਆ, ਗ੍ਰਿਫਤਾਰ ਹੋ ਗਏ ਸਨ। ਪਤਾ ਨਹੀਂ ਲੱਗਾ ਉਹਨਾਂ ਨੂੰ ਗ੍ਰਿਫਤਾਰ ਕਿਹਨੇ ਕਰਵਾਇਆ, ਉਹਨਾਂ ਨੂੰ ਕਿਵੇਂ ਤਸੀਹੇ ਦਿੱਤੇ ਨੇ ਜ਼ਾਲਮਾਂ ਨੇ, ਕਿਵੇਂ ਸ਼ਹੀਦ ਕੀਤੇ ਆ। ਉਹਨਾਂ ਦੀ ਕੁਰਬਾਨੀ, ਉਹਨਾਂ ਦੀ ਬਹਾਦਰੀ ਸੁਣਨ ਵਾਸਤੇ ਮਨ ਕਾਹਲਾ ਪੈਂਦਾ ਹੈ। ਦੋ ਅੱਖਾਂ ਦੇ ਸਾਹਮਣੇ ਸ਼ਹੀਦ ਹੋ ਗਏ ਆ, ਜਿਹੜੇ ਦੋ ਵਿਛੜ ਗਏ ਆ ਉਹਨਾਂ ਦੀ ਸ਼ਹੀਦੀ ਵੀ ਸੁਣਨ ਵਾਸਤੇ ਮਹਾਰਾਜ ਕਾਹਲੇ ਪੈ ਰਹੇ ਆ। ਉਹਨਾਂ ਦੀ ਕੋਈ ਦਾਸਤਾਨ, ਸ਼ਹੀਦੀ ਦੀ ਖਬਰ ਕੋਈ ਲਿਆ ਸਕਦਾ ਹੈ? ਸਰਹੰਦ ਵਿੱਚੋਂ, ਸਰਹੰਦ ਵੈਰੀ ਦਾ ਘਰ ਹੈ। ਕਹਿੰਦਾ ਜੀ ਆਪਣਾ ਨੂਰਾ ਮਾਹੀ, ਨੂਰਾ ਮਾਹੀ ਇਹਦਾ ਪਿੰਡ ਲੰਮਾ ਜੱਟਪੁਰਾ, ਉੱਥੋਂ ਥੋੜੀ ਦੂਰ ਹੈ। ਇਹ ਦੱਸਿਆ ਜਾਂਦਾ ਹੈ ਕਿ ਸੱਤਾ ਤੇ ਬਲਵੰਡਾ ਜੀ ਦੀ ਸੰਤਾਨ ਵਿੱਚੋਂ ਹੈ, ਇਹ ਵੀ ਵਿਦਵਾਨ ਕਹਿੰਦੇ। ਉਹਨੇ ਆਖਿਆ ਇਹਦੀ ਭੈਣ ਸਰਹਿੰਦ ਵਿਖੇ ਵਿਆਹੀ ਹੋਈ ਹੈ, ਨੂਰੇ ਨੂੰ ਭੇਜ ਦਿੰਦੇ ਆ। ਮਹਾਰਾਜ ਕਹਿੰਦੇ ਨੂਰਿਆ ਫਿਰ ਛੇਤੀ ਆਵੀਂ, ਬਹੁਤੀ ਦੇਰ ਨਾ ਲਾਵੀਂ। ਰਾਏ ਕੱਲੇ ਦਾ ਨੌਕਰ ਨੂਰਾ ਮਾਹੀ ਤੁਰਿਆ ਆਗਿਆ ਲੈ ਕੇ, ਸਫ਼ਰ ਨੂੰ ਤੈਅ ਕਰਕੇ ਭੈਣ ਦੇ ਘਰੇ ਪਹੁੰਚਿਆ। ਭੈਣ ਤੇ ਭਰਾ ਦਾ ਰਿਸ਼ਤਾ ਨਹੁੰ ਤੇ ਮਾਸ ਦਾ ਰਿਸ਼ਤਾ ਹੈ। ਭੈਣਾਂ ਤੇ ਹਮੇਸ਼ਾ ਆਪਣੇ ਵੀਰਾਂ ਦੀ ਸੁੱਖ ਮੰਗਦੀਆਂ। ਕਦੇ ਸਮਾਂ ਸੀ, ਹੁਣ ਤੇ ਮੋਬਾਈਲ ਆ ਗਏ, ਇਸ ਤੋਂ ਪਹਿਲਾਂ ਕਈ ਕਈ ਮਹੀਨੇ ਉਧਰੋਂ ਉਧਰੀ ਮੇਲ ਮਿਲਾਪ ਨਹੀਂ ਸੀ ਆਉਂਦਾ ਤੇ ਪਤਾ ਵੀ ਨਹੀਂ ਸੀ ਲੱਗਦਾ। ਭੈਣਾਂ ਨੇ ਜਾਨਵਰਾਂ ਦੇ ਨਾਲ ਗੱਲਾਂ ਕਰਨੀਆਂ, ਆਖਣਾ ਵੇ ਕਾਵਾਂ ਉੱਡ ਵੇਖ ਮੇਰੇ ਵੀਰ ਆਉਂਦੇ ਆ, ਵੇਖ ਮੇਰਾ ਬਾਬਲ ਆਉਂਦਾ ਏ। ਹੁਣ ਤੇ ਮੋਬਾਈਲ ਤੇ ਜਦੋਂ ਮਰਜ਼ੀ ਜਿੱਥੇ ਵੀ ਉਸੇ ਵੇਲੇ ਤੁਸੀਂ ਗੱਲ ਕਰ ਲੈਂਦੇ। ਵੈਸੇ ਮੋਹ ਬੜਾ ਸੀ ਉਦੋਂ, ਬੜਾ ਪਿਆਰ ਬੜਾ ਸੀ, ਭਾਵੇਂ ਚਿਰੀਂ ਮਿਲੀਦਾ ਸੀ, ਉਹ ਫਰਕ ਪੈ ਗਿਆ। ਭੈਣ ਨੇ ਵੇਖਿਆ ਵੀਰ ਆਇਆ ਪਰ ਖੁਸ਼ੀ ਨਹੀਂ ਅੱਜ। ਭੈਣ ਤੇ ਭਰਾ ਦਾ ਮਿਲਾਪ ਹੋਵੇ ਤੇ ਖੁਸ਼ੀ ਨਾ ਹੋਵੇ, ਪਰ ਅੱਜ ਨਹੀਂ ਗੀ ਖੁਸ਼ੀ। ਕਿਉਂ? ਭੈਣ ਸੋਚਦੀ ਹੈ ਤੇ ਸਰਹੰਦ ਗਰਕ ਹੋ ਜਾਣੀ, ਇੱਥੇ ਤੇ ਬਹੁਤ ਵੱਡਾ ਜ਼ੁਲਮ ਹੋ ਗਿਆ ਹੈ। ਭੈਣ ਨੇ ਆਖਿਆ ਵੀਰਾ ਆ ਕਿਵੇਂ ਆਇਆ? ਭੈਣੇ ਕਲਗੀਆਂ ਵਾਲੇ ਪਾਤਸ਼ਾਹ ਦੇ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਜੀ ਦੀ ਸ਼ਹੀਦੀ ਦੀ ਖਬਰ ਲੈਣ ਵਾਸਤੇ ਆਇਆ, ਮੈਨੂੰ ਗੁਰੂ ਗੋਬਿੰਦ ਸਿੰਘ ਨੇ ਭੇਜਿਆ। ਅੰਦਰ ਲੈ ਗਏ। ਜਦੋਂ ਸੁਣਿਆ ਗੁਰੂ ਕੇ ਸਾਹਿਬਜ਼ਾਦਿਆਂ ਦਾ ਨਾਂ, ਦਿਲ ਭਰ ਆਇਆ। ਅੰਦਰ ਬੈਠੇ ਨੇ, ਕਹਿਣ ਲੱਗੀ, ਨੂਰੇ ਮਾਹੀ ਨੇ ਆਖਿਆ, ਭੈਣੇ ਉਹਨਾਂ ਨੂੰ ਜ਼ਾਲਮਾਂ ਨੇ ਕਿਵੇਂ ਸ਼ਹੀਦ ਕੀਤਾ ਹੈ, ਕਿਹਨੇ ਗ੍ਰਿਫਤਾਰ ਕਰਵਾਇਆ ਹੈ, ਇਹ ਸਾਰੀ ਖਬਰ ਮੈਨੂੰ ਚਾਹੀਦੀ ਹੈ, ਮੈਂ ਛੇਤੀ ਵਾਪਸ ਜਾਣਾ ਹੈ।
ਭੈਣ ਕਹਿਣ ਲੱਗੀ, ਉਹਨਾਂ ਦਾ ਬਾਪ ਸੁਣ ਲਵੇਗਾ ਜਿਵੇਂ ਉਹ ਸ਼ਹੀਦ ਕੀਤੇ ਆ ਜ਼ਾਲਮਾਂ ਨੇ? ਜ਼ਾਲਮਾਂ ਤੇ ਕੋਹ ਕੋਹ ਸ਼ਹੀਦ ਕੀਤੇ ਆ ਗੁਰੂ ਗੋਬਿੰਦ ਸਿੰਘ ਦੇ ਪੁੱਤਰ। ਉਹਨੇ ਆਖਿਆ, ਭੈਣੇ, ਉਸ ਬਾਪ ਦਾ ਬੜਾ ਵੱਡਾ ਜਿਗਰ ਆਇਆ। ਉਹ ਤੇ ਦੋ ਵੱਡੇ ਆਪਣੇ ਸਾਹਿਬਜ਼ਾਦੇ ਆਪਣੀਆਂ ਅੱਖਾਂ ਦੇ ਸਾਹਮਣੇ ਜ਼ਾਲਮ ਨਾਲ ਲੜਦੇ, ਖੁਦਾ ਵਾਸਤੇ ਸ਼ਹੀਦ ਹੁੰਦੇ ਆਪਣੀਆਂ ਅੱਖਾਂ ਨਾਲ ਤੱਕੇ ਆਏ, ਪੁਰਜਾ ਪੁਰਜਾ ਫੀਤਾ ਫੀਤਾ ਹੁੰਦੇ। ਇਹਨਾਂ ਦੀ ਵੀ ਸ਼ਹੀਦੀ ਦੀ ਖਬਰ ਸੁਣਨ ਵਾਸਤੇ ਕਾਹਲੇ ਪੈ ਰਹੇ ਆ। ਛੇਤੀ ਦੱਸ। ਭਰੇ ਹੋਏ ਮਨ ਦੇ ਨਾਲ, ਭਰੀਆਂ ਹੋਈਆਂ ਅੱਖਾਂ, ਨੂਰੀ ਭੈਣ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਛੋਟੇ ਸਾਹਿਬਜ਼ਾਦੇ ਤੇ ਉਹਨਾਂ ਦੀ ਬਿਰਧ ਦਾਦੀ ਮਾਤਾ ਗੁਜਰ ਕੌਰ ਦੀ ਸ਼ਹੀਦੀ ਦੀ ਦਾਸਤਾਨ ਸ਼ੁਰੂ ਐਉਂ ਕਰਨੀ।
ਧਾਹਾਂ ਮਾਰ ਮਾਰ ਨੂਰੀ ਕਹਿਣ ਲੱਗੀ ਵੀਰ ਤਾਈਂ, ਵੀਰਾ ਦੁੱਖ ਜਾਂਦਾ ਨਹੀਂ ਸੁਣਾਇਆ। ਹੋਇਆ ਜੋ ਜ਼ੁਲਮ ਸਰਹੰਦ ਮੇਰੇ ਵੀਰਿਆ ਵੇ, ਵੇਖ ਸਾਰਾ ਜੱਗ ਕੁਰਲਾਇਆ, ਵੇਖ ਸਾਰਾ ਜੱਗ ਕੁਰਲਾਇਆ।
ਹੋਵੇਗਾ ਗਰਕ ਸਰਹੰਦ ਸ਼ਹਿਰ ਕਿਸੇ ਦਿਨ, ਹੋਵੇਗਾ ਗਰਕ ਸਰਹੰਦ ਸ਼ਹਿਰ ਕਿਸੇ ਦਿਨ, ਜਿਹੜੇ ਪਾਪ ਗਏ ਨੇ ਕਮਾਏ। ਦਾਦੀ ਜੀ ਸ਼ਹੀਦ ਹੋ ਗਏ ਸੁਣ ਕੇ ਬੁਰਜ ਵਿੱਚ, ਬੱਚੇ ਨੀਹਾਂ ਵਿੱਚ ਚਿਣਵਾਏ। ਵੀਰਾ ਮੇਰਿਆ ਵੇ, ਬੱਚੇ ਨੀਹਾਂ ਵਿੱਚ ਚਿਣਵਾਏ।
ਧਾਹਾਂ ਮਾਰ ਮਾਰ ਨੂਰੀ ਕਹਿਣ ਲੱਗੀ ਵੀਰ ਤਾਈਂ, ਵੀਰਾ ਦੁੱਖ ਜਾਂਦਾ ਨਹੀਂ ਸੁਣਾਇਆ। ਹੋਇਆ ਜੋ ਜ਼ੁਲਮ ਸਰਹੰਦ ਮੇਰੇ ਵੀਰਿਆ ਵੇ, ਵੇਖ ਸਾਰਾ ਜੱਗ ਕੁਰਲਾਇਆ, ਵੇਖ ਸਾਰਾ ਜੱਗ ਕੁਰਲਾਇਆ।
ਹੋਵੇਗਾ ਗਰਕ ਸਰਹੰਦ ਸ਼ਹਿਰ ਕਿਸੇ ਦਿਨ, ਜਿਹੜੇ ਪਾਪ ਗਏ ਨੇ ਕਮਾਏ। ਦਾਦੀ ਜੀ ਸ਼ਹੀਦ ਹੋ ਗਏ ਸੁਣ ਕੇ ਬੁਰਜ ਵਿੱਚ, ਬੱਚੇ ਨੀਹਾਂ ਵਿੱਚ ਚਿਣਵਾਏ। ਵੀਰਾ ਮੇਰਿਆ ਵੇ, ਬੱਚੇ ਨੀਹਾਂ ਵਿੱਚ ਚਿਣਵਾਏ।
ਸਰਸਾ ਤੋਂ ਵਿਛੜੇ ਦਾ ਗੁਰੂ ਪਰਵਾਰ ਨਾਲੋਂ, ਗੰਗੂ ਲੈ ਕੇ ਆਇਆ ਪਿੰਡ ਖੇੜੀ, ਬੇਈਮਾਨ ਹੋ ਗਿਆ ਓ, ਲਾਲਚ ਦੇ ਵਸ ਹੋ ਕੇ ਕਲੇ ਸਾਰੀ ਉਸ ਨੇ ਸਹੇੜੀ, ਵੀਰਾ ਮੇਰਿਆ ਵੇ, ਕਲੇ ਸਾਰੀ ਉਸ ਨੇ ਸਹੇੜੀ।
ਰਿਹਾ ਜੋ ਰਸੋਈਆ ਗੁਰੂ ਘਰ ਵਿੱਚ ਕਈ ਸਾਲ, ਸੁਣਿਆ ਗੰਗੂ ਨੇ ਪਕੜਾਏ। ਦਾਦੀ ਜੀ ਸ਼ਹੀਦ ਹੋ ਗਏ ਸੁਣ ਕੇ ਬੁਰਜ ਵਿੱਚ, ਬੱਚੇ ਨੀਹਾਂ ਵਿੱਚ ਚਣਵਾਏ ਇਹਨਾਂ ਜ਼ਾਲਮਾਂ ਨੇ, ਬੱਚੇ ਨੀਹਾਂ ਵਿੱਚ ਚਣਵਾਏ।
ਕਾਜ਼ੀਆਂ ਦੁਹਾਈ ਪਾਈ, ਜਾਣ ਨਾ ਜਿਉਂਦੇ ਬਾਲ, ਫਤਵਾ ਸ਼ਰ੍ਹਾ ਦਾ ਉਹਨਾਂ ਲਾਇਆ। ਨੀਹਾਂ ਵਿੱਚ ਚਿਣ ਗੁੰਮ ਕਰਕੇ ਤੇ ਮਾਰ ਦਿਓ, ਪਾਪੀਆਂ ਨੇ ਹੁਕਮ ਸੁਣਾਇਆ। ਇਹਨਾਂ ਜ਼ਾਲਮਾਂ ਨੇ, ਵੈਰੀਆਂ ਨੇ ਹੁਕਮ ਸੁਣਾਇਆ।
ਧਾਹਾਂ ਮਾਰ ਮਾਰ ਲੋਕਾਂ, ਧਾਹਾਂ ਮਾਰ ਮਾਰ ਲੋਕਾਂ ਨੈਣਾਂ ਚੋਂ ਵਹਾਏ ਨੀਰ, ਜ਼ਾਲਮਾਂ ਨੇ ਜਸ਼ਨ ਮਨਾਏ। ਦਾਦੀ ਜੀ ਸ਼ਹੀਦ ਹੋ ਗਏ ਸੁਣ ਕੇ ਬੁਰਜ ਵਿੱਚ, ਬੱਚੇ ਨੀਹਾਂ ਵਿੱਚ ਚਣਵਾਏ। ਵੀਰਾ ਮੇਰਿਆ ਵੇ, ਬੱਚੇ ਨੀਹਾਂ ਵਿੱਚ ਚਣਵਾਏ।
ਸ਼ੇਰ ਖਾਨ ਕੂਕਿਆ ਸੀ ਭਰੇ ਦਰਬਾਰ ਵਿੱਚ, ਬੱਚਿਆਂ ਤੇ ਕਹਿਰ ਨਾ ਗੁਜ਼ਾਰੋ। ਕਿਵੇਂ ਇਸਲਾਮ ਮੰਨੂ, ਲਾਹਨਤਾਂ ਜਹਾਨ ਪਾਊ, ਨੇਕ ਕੰਮ ਦਿਲੋਂ ਨਾ ਵਿਸਾਰੋ। ਓਏ ਪਾਪੀਓ, ਨੇਕ ਕੰਮ ਦਿਲੋਂ ਨਾ ਵਿਸਾਰੋ।
ਹਾਹਾਕਾਰ ਕਰ ਉੱਠ ਗਿਆ ਦਰਬਾਰ ਵਿੱਚੋਂ, ਮਰੋਗੇ ਮਾਸੂਮ ਜੇ ਸਤਾਏ। ਦਾਦੀ ਜੀ ਸ਼ਹੀਦ ਹੋ ਗਏ ਸੁਣ ਕੇ ਬੁਰਜ ਵਿੱਚ, ਬੱਚੇ ਨੀਹਾਂ ਵਿੱਚ ਚਣਵਾਏ। ਵੀਰਾ ਮੇਰਿਆ ਵੇ, ਬੱਚੇ ਨੀਹਾਂ ਵਿੱਚ ਚਣਵਾਏ।
ਅੰਬਰਾਂ ਵਟਾਇਆ ਰੰਗ, ਧਰਤੀ ਪੁਕਾਰ ਉੱਠੀ ਤੇ ਬੇਗਮ ਨੇ ਖਾਨ ਸਮਝਾਇਆ। ਅੰਬਰਾਂ ਵਟਾਇਆ ਰੰਗ, ਧਰਤੀ ਪੁਕਾਰ ਉੱਠੀ, ਬੇਗਮਾਂ ਨੇ ਖਾਨ ਸਮਝਾਇਆ। ਮਾਰ ਕੇ ਖੰਜਰ ਮਹਿਲੀਂ ਬੇਗਮਾਂ ਹਲਾਲ ਹੋ ਗਈ, ਕਹਿਰ ਜਦੋਂ ਬਾਲਾਂ ਤੇ ਕਮਾਇਆ ਵੀਰਾ ਮੇਰਿਆ ਵੇ, ਕਹਿਰ ਜਦੋਂ ਲਾਲਾਂ ਤੇ ਕਮਾਇਆ।
ਓ ਡਿੱਗ ਪਈ ਸੀ ਕੰਧ ਜਦੋਂ ਹੋ ਗਏ ਬੇਹੋਸ਼ ਦੋਵੇਂ, ਛੁਰੀਆਂ ਨਾਲ ਕੋਹ ਕੇ ਮੁਕਾਏ। ਦਾਦੀ ਜੀ ਸ਼ਹੀਦ ਹੋ ਗਏ ਸੁਣ ਕੇ ਬੁਰਜ ਵਿੱਚ, ਬੱਚੇ ਨੀਹਾਂ ਵਿੱਚ ਚਿਣਵਾਏ। ਵੀਰਾ ਮੇਰਿਆ ਵੇ, ਬੱਚੇ ਨੀਹਾਂ ਵਿੱਚ ਚਿਣਵਾਏ।
ਲਈ ਸੀ ਮੁੱਲ ਧਰਤੀ ਵਿਛਾ ਕੇ ਮੋਹਰਾਂ ਟੋਡਰ ਨੇ, ਹੋਇਆ ਸਿੱਖ ਪਰ ਉਪਕਾਰੀ। ਇੱਕੋ ਚਿਖਾ ਵਿੱਚ ਉਹਨੇ ਰੱਖ ਕੇ ਸਰੀਰ ਤਿੰਨੇ ਹੋ, ਇੱਕੋ ਚਿਖਾ ਵਿੱਚ ਉਹਨੇ ਰੱਖ ਕੇ ਸਰੀਰ ਤਿੰਨੇ, ਅੱਗ ਦੇ ਚਿਖਾ ਨੂੰ ਧਾ ਮਾਰੀ ਵੀਰਾ ਮੇਰਿਆ ਵੇ, ਅੱਗ ਦੇ ਚਿਖਾ ਨੂੰ ਧਾ ਮਾਰੀ ਵੇ।
ਮਸਤਾਂ ਨੂੰ ਕਰ ਦੇਵੋ ਮਸਤਾਂ ਨੂੰ ਕਰ ਦੇਵੋ ਮਾਫ ਗੁਰਦੇਵ ਮੇਰੇ, ਤੁਸਾਂ ਕੋਲ ਗਏ ਨਾ ਪਹੁੰਚਾਏ। ਦਾਦੀ ਜੀ ਸ਼ਹੀਦ ਹੋ ਗਏ ਸੁਣ ਕੇ ਬੁਰਜ ਵਿੱਚ, ਬੱਚੇ ਨੀਹਾਂ ਵਿੱਚ ਚਿਣਵਾਏ। ਵੀਰਾ ਮੇਰਿਆ ਵੇ,
ਬੱਚੇ ਨੀਹਾਂ ਵਿੱਚ ਚਿਣਵਾਏ।
बद जात वो सफात गंगू नमक हराम, सतगुर के टुकड़ों पे जो पलता रहा मुदाम, दुनिया में अपने नाम को बदनाम कर गया, जो दुश्मन भी ना कर सकता, ये वो काम कर गया। ਗੰਗੂ ਨੇ ਫੜਾਏ ਸਨ। ਕਹਿਣ ਲੱਗੀ, ਮੋਤੀ ਰਾਮ ਮਹਿਰਾ ਸਰਕਾਰ ਤੋਂ ਚੋਰੀ ਦੁੱਧ ਛਕਾਉਂਦਾ ਰਿਹਾ। ਆਖਰ ਜਦੋਂ ਜ਼ਾਲਮਾਂ ਸ਼ਹੀਦ ਕਰ ਦਿੱਤੇ, ਦੌੜ ਕੇ ਮਾਤਾ ਜੀ ਕੋਲ ਠੰਡੇ ਬੁਰਜ ਵਿੱਚ ਆਣ ਕੇ ਕਹਿੰਦਾ, ਮਾਂ, ਤੇਰੇ ਪੋਤਰੇ ਧਰਮ ਤੋਂ ਜਾਨਾਂ ਕੁਰਬਾਨ ਕਰ ਗਏ। ਮਾਤਾ, ਤੇਰੇ ਪੋਤਰੇ ਸਿੱਖੀ ਦੀਆਂ ਸ਼ਾਨਾਂ ਉੱਚੀਆਂ ਕਰ ਗਏ ਆ। ਸਿੱਖੀ ਦੇ ਮਹਿਲ ਦੀਆਂ ਨੀਹਾਂ ਵਿੱਚ ਆਪਣੀਆਂ ਚਰਬੀ ਤੇ ਹੱਡੀਆਂ ਦਾ ਚੂਨਾ ਪਾ ਗਏ। ਮੋਤੀ ਭੱਜਿਆ ਭੱਜਿਆ ਬੁਰਜ ਵੱਲੇ ਸਾਰੀ ਮਾਤਾ ਨੂੰ ਕਥਾ ਸੁਣਾਣ ਆਇਆ। ਉਹਦੇ ਸੋਹਲ ਲਡਿੱਕੇ ਜਿਹੇ ਪੋਤਿਆਂ ਦੇ ਵੱਡੇ ਹੌਸਲੇ ਕਰਨ ਬਿਆਨ ਆਇਆ। ਨਦੀਆਂ ਖੂਨ ਦੀਆਂ ਵਹਿੰਦੀਆਂ ਵੇਖ ਅੱਖੀਂ ਵਿੱਚ ਤਰਦੀਆਂ ਰੂਹਾਂ ਵਖਾਣ ਆਇਆ। ਹੈ ਸੀ ਸ਼ਾਂਤ ਹਿਰਦਾ ਸੀਤਲ ਵਾਂਗ ਭਾਵੇਂ, ਸੀਨੇ ਧੁਖਦਿਆਂ ਨੂੰ ਲੰਬੂ ਲਾਣ ਆਇਆ। ਆਉਂਦਾ ਮਾਤਾ ਦੇ ਚਰਨਾਂ ਤੇ ਸਿਰ ਧਰ ਕੇ ਕੇਰ ਗਰਮ ਹੰਝੂ ਛਾਲੇ ਪਾਣ ਲੱਗਾ। ਡਾਢੇ ਜ਼ੁਲਮ ਤੇ ਸਬਰ ਦੀ ਵਾਰਤਾ ਨੂੰ ਰੋ ਰੋ ਕੇ ਇੰਜ ਸੁਣਾਣ ਲੱਗਾ, ਮਾਤਾ, ਕਿੰਨਾਂ ਨੂੰ ਪਈ ਉਡੀਕਦੀ ਐ? ਤੇਰੇ ਲਾਲ ਦੇ ਲਾਲ ਦੁਲਾਰੇ ਲੁਕ ਗਏ, ਤੇਰੇ ਜਿਗਰ ਦੇ ਟੁਕੜੇ ਦੇ ਦੋ ਟੁਕੜੇ, ਤੇਰੀਆਂ ਅੱਖਾਂ ਦੇ ਤਾਰੇ ਦੇ ਤਾਰੇ ਲੁਕ ਗਏ। ਜ਼ੁਲਮ ਰਾਜ ਵਿੱਚ ਮੌਤ ਦੀ ਕੰਧ ਓਹਲੇ, ਤੇਰੇ ਪੰਧ ਦੇ ਚਾਨਣ ਮਨਾਰੇ ਲੁਕ ਗਏ। ਮਾਤਾ, ਅੰਤ ਦੀ ਫਤਿਹ ਬੁਲਾ ਗਏ ਓ। ਨਿੱਕੇ ਨਿੱਕੇ ਉਹ ਸ਼ੈਲ ਸਰਦਾਰ ਦੋਵੇਂ, ਉਹ ਸ਼ਹਾਦਤ ਦੇ ਸਾਗਰੋਂ ਪਾਰ ਹੋ ਗਏ। ਹੋ ਕੇ ਤੇਗ ਦੀ ਧਾਰ ਤਲਵਾਰ ਦੋਵੇਂ ਤੇਰੀ ਜ਼ਿੰਦ ਗੋਬਿੰਦ ਦੇ ਲਾਲ ਸੁੱਚੇ, ਜ਼ਾਲਮ ਮੌਤ ਦੇ ਵਹਿਣ ਵਿੱਚ ਰੋੜ੍ਹ ਦਿੱਤੇ। ਤੇਰੇ ਸੱਧਰਾਂ ਦੇ ਖਿੜੇ ਹੋਏ ਬਾਗ ਵਿੱਚੋਂ ਮੋਤੀ ਟਹਿਕਦੇ ਫੁੱਲ ਤਰੋੜ ਦਿੱਤੇ। ਆਸ ਮਿਲਣ ਦੀ ਰਹੀ ਨਾ ਹੋਰ ਬਾਕੀ, ਲਾਲ ਸਦਾ ਦੇ ਲਈ ਵਿਛੋੜ ਦਿੱਤੇ। ਦਾਦੀ ਮਾਂ ਦੀ ਗੋਦ ਚੋਂ ਖੋਹ ਕੇ ਤੇ ਗੁਰੂ ਦਾਦੇ ਦੇ ਚਰਨਾਂ ਨਾਲ ਜੋੜ ਦਿੱਤੇ। ਦੇਸ਼ ਕੌਮ ਤੇ ਧਰਮ ਦੀ ਸ਼ਾਨ ਬਦਲੇ ਹੱਸ ਹੱਸ ਕੇ ਦੋਵੇਂ ਸ਼ਹੀਦ ਹੋ ਗਏ। ਸਰਮਦ ਜਿਹਿਆਂ ਦੇ ਪੂਰੇ ਉਸਤਾਦ ਬਣ ਗਏ ਤੇ ਅਰਜਨ ਗੁਰੂ ਦੇ ਪੱਕੇ ਮੁਰੀਦ ਹੋ ਗਏ। ਮਾਂ ਨੇ ਆਖਿਆ, ਵੇ ਸੱਚ ਕਹਿਣਾ, ਮੇਰੇ ਪੋਤਰੇ ਸ਼ਹੀਦ ਹੋ ਗਏ ਆ? ਵੇ ਮੋਤੀ, ਸੱਚ ਕਹਿਣਾ, ਉਹ ਸ਼ਹੀਦ ਹੋ ਗਏ ਐ, ਪਰ ਧਰਮ ਨੂੰ ਵੱਟਾ ਤਾਂ ਲਾਇਆ ਤੇ ਨਹੀਂ ਨਾ? ਸੱਚ ਉਹ ਖੂਨ ਤਾਂ ਮੇਰੇ ਗੋਬਿੰਦ ਦਾ ਸੀ, ਪਰ ਮਾਸੂਮ ਸਨ, ਚਿੱਤ ਡੁਲਾਇਆ ਤੇ ਨਹੀਂ ਨਾ? ਨਹੀਂ, ਉਹ ਵੀਰ ਸਨ, ਵੀਰਾਂ ਦੇ ਨਾਲ ਰਲ ਗਏ, ਸ਼ੁਕਰ ਵੇ ਆਪਣਾ ਆਪ ਭੁਲਾਇਆ ਤੇ ਨਹੀਂ ਨਾ? ਪਰ ਮੈਂ ਹੈਰਾਨ, ਕੱਲੇ ਕਿਉਂ ਚਲੇ ਗਏ ਨੇ? ਸਾਥਣ ਮਾਂ ਨੂੰ ਨਾਲ ਰਲਾਇਆ ਤੇ ਨਹੀਂ ਨਾ? ਹੰਸ ਮਾਨ ਸਰੋਵਰੋਂ ਉੱਡਿਆ ਸੀ, ਮਗਰੇ ਹੰਸਾਂ ਦੇ ਹੰਸਾਂ ਦੀ ਛਾਂ ਚੱਲੀ। ਦੇਸ਼ ਕੌਮ ਦੇ ਹਿੱਤ ਸਰੀਰ ਤਜਿਆ, ਮਗਰੇ ਪੁੱਤਾਂ ਦੇ ਪੁੱਤਾਂ ਦੀ ਮਾਂ ਚੱਲੀ।
ਉਦੋਂ ਘੁੱਟ ਕੇ ਛਾਤੀ ਦੇ ਨਾਲ ਲਾਇਆ ਦਾਦੀ ਮਾਤਾ ਨੇ ਦੋਵਾਂ ਨਿਆਣਿਆਂ ਨੂੰ। ਉਹ ਕੱਟੀ ਰਾਤ ਸਿਆਲ ਦੀ ਵਰੇ ਜਿੱਡੀ ਤੇ ਗੱਲੀਂ ਲਾ ਕੇ ਭੁੱਖਿਆਂ ਭਾਣਿਆਂ ਨੂੰ। ਓ ਰੱਬਾ ਤੇਰੀਆਂ ਕੁਦਰਤਾਂ,
ਹੋ ਰੱਬਾ ਤੇਰੀਆਂ ਕੁਦਰਤਾਂ ਨਿਆਰੀਆਂ ਨੇ, ਪੌਣੇ ਵਕਤ ਤੋਂ ਰਾਜਿਆਂ ਰਾਣਿਆਂ ਨੂੰ ਕੁੱਤੇ ਜਿਨ੍ਹਾਂ ਦੇ ਦੁੱਧ ਕਬੂਲਦੇ ਨਾ, ਅੱਜ ਤਰਸਦੇ ਭੁੱਜਿਆਂ ਦਾਣਿਆਂ ਨੂੰ।
ਕੂੰਜਾਂ ਵਾਂਗ ਕੁਰਲਾ ਕੇ ਅੱਜ ਲੋਕੀ ਐਵੇਂ ਨਹੀਂ ਦਸ਼ਮੇਸ਼ ਨੂੰ ਯਾਦ ਕਰਦੇ। ਉਹਦੀ ਅਰਜ਼ ਅਪੀਲ ਸੀ ਰੱਬ ਅੱਗੇ, ਮੇਰੀ ਮਾਲਕਾ ਪੂਰੀ ਫਰਿਆਦ ਕਰਦੇ, ਮੇਰਾ ਪਿਤਾ ਲਿਆ,
ਮੇਰੇ ਪਿਤਾ ਲਿਆ, ਮੇਰੇ ਪੁੱਤ ਲੈ ਲਾ, ਤੇ ਚਾਹੇ ਵਸਦਾ ਘਰ ਬਰਬਾਦ ਕਰ ਦੇ, ਚੁਣ ਲੈ ਨੋਹਾਂ ਦੇ ਨਾਲ ਪਰਿਵਾਰ ਮੇਰਾ, ਐ ਪਰ ਖਾਲਸਾ ਪੰਥ ਆਬਾਦ ਕਰ ਦੇ।
ਆਏ ਰਾਹ ਵਿੱਚ ਦੁੱਖ ਪਹਾੜ ਜਿੱਡੇ, ਢਿੱਲੀ ਪਈ ਪਰ ਤੇਰੀ ਰਫ਼ਤਾਰ ਵੀ ਨਾ। ਉਹ ਵਿਛੜ ਗਿਆ ਜੋ ਸਰਸਾ ਨਦੀ ਉੱਤੇ, ਚੇਤੇ ਆਇਆ ਉਹ ਤੈਨੂੰ ਪਰਿਵਾਰ ਵੀ ਨਾ ਹੌਲਾ ਭਾਰ,
ਓ ਹੌਲਾ ਭਾਰ ਸੰਸਾਰ ਦਾ ਕਰਨ ਬਦਲੇ, ਤੇ ਕੋਲ ਰੱਖਿਆ ਅਜੀਤ ਜੁਝਾਰ ਵੀ ਨਾ, ਹੋਣੀ ਵਿੱਚ ਆਕਾਸ਼ ਦੇ ਰੋਣ ਲੱਗੀ, ਤੇ ਕੀਤਾ ਪੁੱਤਾਂ ਦਾ ਹੱਥੀਂ ਸੰਸਕਾਰ ਵੀ ਨਾ।
ਰਾਹੀ ਕੋਈ ਪ੍ਰੀਤ ਦੀਆਂ ਮੰਜ਼ਲਾਂ ਦਾ ਏਦਾਂ ਪੰਧ ਮੁਕਾਮਦਾ ਵੇਖਿਆ ਨਾ। ਪੈਰ ਪੈਰ ਤੇ ਰਾਤ ਨੂੰ ਮਾਰ ਠੋਕਰ, ਹੀਰੇ ਲਾਲ ਲੁਟਾਵਦਾ ਵੇਖਿਆ ਨਾ। ਹੰਸਾਂ ਜੇ ਪਿਆਰਿਆਂ ਪੁੱਤਰਾਂ ਨੂੰ,
ਹੰਸਾਂ ਜੇ ਪਿਆਰਿਆਂ ਪੁੱਤਰਾਂ ਨੂੰ ਝੋਲੀ ਮੌਤ ਦੀ ਪਾਉਂਦਾ ਵੇਖਿਆ ਨਾ। ਪਿਤਾ ਕੋਈ ਪੁੱਤ ਦੀ ਲਾਸ਼ ਉੱਤੇ, ਪਿਤਾ ਕੋਈ ਪੁੱਤ ਦੀ ਲਾਸ਼ ਉੱਤੇ ਗੀਤ ਖੁਸ਼ੀ ਦੇ ਗਾਵਦਾ ਵੇਖਿਆ ਨਾ।
ਮੈਨੂੰ ਸਭੇ ਪੀੜਾਂ ਮੰਦੀਆਂ, ਇੱਕ ਬੁਰੀ ਭਾਈਆਂ ਦੀ ਪੀੜ। ਉਹ ਜਿਵੇਂ ਖਾਧਾ ਤਾਮ ਨੀ ਰਚਦਾ ਤੇ ਠੱਲਿਆ ਨੀ ਰਹਿੰਦਾ ਨੀਰ, ਆਇਆ ਕੋਠੇ ਚੜ੍ਹ ਚੜ੍ਹ।
ਆਇਆ ਕੋਠੇ ਚੜ੍ਹ ਚੜ੍ਹ ਵੇਂਹਦੀਆਂ।
ਆਇਆ ਕੋਠੇ ਚੜ੍ਹ ਚੜ੍ਹ ਵੇਂਹਦੀਆਂ, ਗਏ ਵਿਛੜ ਜਿਨ੍ਹਾਂ ਦੇ ਵੀਰ ਪੁੱਤ ਮੋਏ ਨੀ ਭੁੱਲਦੇ ਆਲਮਾ।
ਹੋ ਪੁੱਤ ਮੋਏ ਨੀ ਭੁੱਲਦੇ ਆਲਮਾ, ਤੇ ਭਾਵੇਂ ਹੋ ਕੇ ਮਰਨ
ਫਕੀਰ।
ਨੂਰਾ ਮਾਹੀ ਉਸੇ ਵੇਲੇ ਵਾਪਸ ਸੁਣ ਕੇ ਤੁਰਿਆ ਹੈ। ਸਤਿਕਾਰਯੋਗ ਖਾਲਸਾ ਜੀ, ਗੁਰੂ ਕੀ ਸੰਗਤ ਵੱਲੋਂ ਬੇਅੰਤ ਮਾਮਲੇ ਇਤਿਹਾਸ ਦੇ ਸਤਿਕਾਰ ਵਿੱਚ ਭੇਜੇ ਗਏ ਨੇ। ਗੁਰੂ ਪਾਤਸ਼ਾਹ ਹਾਜ਼ਰੀ ਪ੍ਰਵਾਨ ਕਰਨ, ਚੜ੍ਹਦੀ ਕਲਾ ਕਰਨ। ਗਿਆਨੀ ਸਰਜੀਤ ਸਿੰਘ ਜੀ ਹੈੱਡ ਗ੍ਰੰਥੀ ਸਾਹਿਬ, ਜਿਨ੍ਹਾਂ ਨੇ ਇਹ ਹੁਕਮ ਪ੍ਰਬੰਧਕਾਂ ਦਾ, ਸੰਗਤਾਂ ਦਾ ਸਾਡੇ ਤੱਕ ਪਹੁੰਚਾਇਆ। ਔਰ ਇੱਥੇ ਸੰਗਤ ਦੇ ਪੜ੍ਹਨ ਵਾਸਤੇ ਭਾਈ ਗੁਰਦਾਸ ਸਾਹਿਬ ਲਾਇਬ੍ਰੇਰੀ, ਇਹ ਬੜਾ ਵੱਡਾ ਯਤਨ ਕਰਕੇ, ਪਿੰਡਾਂ 'ਚ ਲਾਇਬ੍ਰੇਰੀਆਂ ਨਹੀਂ, ਬਹੁਤ ਘੱਟ ਪਿੰਡ ਹੈ। ਇਹ ਪਿੰਡ ਸੁਲਝਿਆ ਹੋਇਆ ਹੈ, ਪ੍ਰਬੰਧਕ ਸੁਲਝੇ ਹੋਏ ਕਿ ਆਪਣੇ ਨਗਰ ਦੀ ਸੰਗਤ ਇਤਿਹਾਸ ਪੜ੍ਹ ਕੇ ਜਾਣੂ ਹੋ ਸਕੇ। ਤੇ ਇਹ ਕਿਤਾਬਾਂ ਤੁਹਾਡੇ ਪੜ੍ਹਨ ਵਾਸਤੇ ਲਿਆਂਦੇ, ਗ੍ਰੰਥ ਤੁਹਾਡੇ ਪੜ੍ਹਨ ਵਾਸਤੇ ਲਿਆਂਦੇ। ਇੱਥੋਂ ਲੈ ਜਾਇਆ ਕਰੋ, ਪੜ੍ਹ ਕੇ ਫੇਰ ਜਮ੍ਹਾਂ ਕਰਾ ਕੇ ਦੂਜਾ ਲੈ ਕੇ। ਇਹ ਬੜਾ ਵੱਡਾ ਸਾਡੇ ਵਾਸਤੇ ਵੱਡੇ ਭਾਗ ਨੇ, ਇਹ ਵੱਡਾ ਫਲ ਹੈ। ਆਪਣੇ ਵੱਡ ਵਡੇਰਿਆਂ ਦੀਆਂ ਕੁਰਬਾਨੀਆਂ, ਇਤਿਹਾਸ, ਉਹ ਸੁਨਹਿਰੀ ਪੱਤਰੇ, ਜਦੋਂ ਸਾਡੇ ਘਰ ਵਿੱਚ ਕਿਤਾਬ ਹੋਵੇਗੀ ਤੇ ਬੱਚਾ ਵੇਖ ਕੇ ਉਹਨੂੰ ਪੜ੍ਹਨਾ ਸ਼ੁਰੂ ਕਰੇਗਾ। ਤੇ ਜਦੋਂ ਇਤਿਹਾਸ ਪੜ੍ਹੇਗਾ, ਫਿਰ ਸਿੱਖੀ ਤੋਂ ਪਤਿਤ ਨਹੀਂ ਹੋਵੇਗਾ, ਸਿੱਖੀ ਨਾਲ ਜੁੜੇਗਾ ਗੁਰੂ ਦੇ ਨਾਲ। ਤੇ ਜਦੋਂ ਸਾਡੇ ਬੱਚੇ ਗੁਰੂ ਨਾਲ ਜੁੜ ਗਏ, ਫਿਰ ਕੋਈ ਫਿਕਰ ਨਹੀਂ। ਫਿਰ ਸਮਝੋ ਵੱਡੀ ਦੌਲਤ ਤੇ ਬੱਚੇ ਹੀ ਆ ਨਾ। ਤੇ ਜਿਹਦੇ ਬੱਚੇ ਰੱਬ ਨਾਲ ਜੁੜ ਗਏ, ਕਹਿਣੇ 'ਚ ਆ ਗਏ, ਸਮਝੋ ਵੀ ਹੋਰ ਕੋਈ ਜਾਇਦਾਦ ਦੀ ਲੋੜ ਨਹੀਂ ਸਾਨੂੰ। ਰਿਜ਼ਕ ਤੇ ਪਹਿਲਾਂ ਉਹਨੇ ਲਿਖ ਕੇ ਘੱਲਿਆ ਉੱਥੇ। ਬੱਚਾ ਤੇ ਬਾਅਦ ਵਿੱਚ ਜਨਮ ਲੈਂਦਾ, ਪਹਿਲਾਂ ਰਿਜ਼ਕ ਲਿਖਿਆ। ਰਿਜ਼ਕ ਦੀ ਕੋਈ ਫਿਕਰ ਕਰਨ ਦੀ ਲੋੜ ਨਹੀਂ। ਸੋ ਗਿਆਨੀ ਸਰਜੀਤ ਸਿੰਘ ਜੀ ਹੈੱਡ ਗ੍ਰੰਥੀ ਸਾਹਿਬ, ਉਹਨਾਂ ਵੱਲੋਂ ਹੋਰ 100 ਰੁਪਏ, ਪ੍ਰਬੰਧਕਾਂ ਵੱਲੋਂ ਵੀਰ ਜਗਦੀਪ ਸਿੰਘ ਜੀ, ਸਰਦਾਰ ਮੇਜਰ ਸਿੰਘ ਜੀ ਬੋਪਾਰਾਏ, ਸਰਦਾਰ ਅਵਤਾਰ ਸਿੰਘ ਜੀ, ਰੇਸ਼ਮ ਸਿੰਘ ਜੀ, ਗੁਰੂ ਕੀ ਸੰਗਤ, ਪ੍ਰਬੰਧਕ ਭੈਣਾਂ। ਭੈਣੋ, ਦੋ ਕਵਿਤਾਵਾਂ ਹੀ ਛੇਤੀ ਛੇਤੀ ਕਹਿਣੀਆਂ, ਕਿਤੇ ਇਹ ਨਾ ਹੋਵੇ।
ਕਿ ਇਹ ਨਿਹੰਗ ਸਿੰਘ ਆ, ਕੀ ਪਤਾ ਇਹਨਾਂ ਹਟਣਾ ਕਿ ਨਹੀਂ ਹਟਣਾ, ਕਿਤੇ ਦੇਗਾਂ ਸ਼ੇਗਾਂ ਛਕੀਆਂ ਹੋਣ, ਇਹ ਸਾਰੀ ਰਾਤ ਹੀ ਲੰਘਾ ਦੇਣ। ਨਹੀਂ, ਪੂਰੇ 11 ਵੱਜਣ ਚ ਮਿੰਟ ਰਹਿ ਗਏ ਨੇ, ਕਿੰਨੇ ਰਹਿ ਗਏ ਆ? 13, 14। ਤੇ ਅਸੀਂ ਦੋ ਕਵਿਤਾ, ਇੱਕ ਤੇ ਇਸ ਪ੍ਰਸੰਗ ਦੀ ਆ ਤੇ ਇੱਕ ਜਿਹੜੀ ਹੁਕਮ ਹੋਇਆ ਹੈ ਆਮ ਨੈਟ ਤੇ ਚੱਲ ਰਹੀ ਹੈ, 5-4 ਦਿਨਾਂ ਦਾ ਮੇਲਾ ਬੰਦਿਆ ਜ਼ਿੰਦਗੀ ਤੇਰੀ, ਉਹ ਕਹਿ ਕੇ ਤੁਹਾਡੇ ਕੋਲ ਖਿਮਾ ਮੰਗ ਲੈਣੀ। ਸਤਿਗੁਰੂ ਕਲਗੀਆਂ ਵਾਲੇ ਪਾਤਸ਼ਾਹ ਮਹਾਰਾਜ ਵਿਚਰਦੇ ਵਿਚਰਦੇ ਉਸ ਵੇਲੇ ਲੰਮੇ ਜੱਟਪੁਰੇ ਪਹੁੰਚੇ ਹੋਏ ਆ। ਲੰਮਾ ਪਿੰਡ ਤੇ ਜੱਟਪੁਰਾ, ਇਹ ਦੋ ਮਾਲਵੇ ਦੇ ਵੱਡੇ ਪਿੰਡ ਆ, ਵਿੱਚੋਂ ਦੀ ਸੜਕ ਜਾਂਦੀ ਹੈ। ਤੇ ਸਤਿਗੁਰੂ ਬਾਹਰ ਦੀਵਾਨ ਸਜਿਆ ਹੋਇਆ ਹੈ। ਭਾਈ ਦਇਆ ਸਿੰਘ ਨੂੰ ਕਹਿਣ ਲੱਗੇ, ਨੂਰਾ ਨਹੀਂ ਆਇਆ, ਪਤਾ ਕਰੋ। ਜੰਡ ਦੇ ਦਰਖਤ ਤੇ ਚੜ੍ਹ ਕੇ ਵੇਖਿਆ ਤੇ ਨੂਰਾ ਆ ਰਿਹਾ ਸੀ। ਆਣ ਕੇ ਦੱਸਿਆ, ਨੇੜੇ ਆਇਆ, ਸੰਗਤ ਦੇ ਵਿੱਚ ਦੀ ਲੰਘਿਆ ਤੇ ਮਹਾਰਾਜ ਦੇ ਕੋਲ ਗਿਆ ਏ, ਚਰਨਾਂ ਤੇ ਸਿਰ ਰੱਖਿਆ, ਮਹਾਰਾਜ ਨੇ ਥਾਪੜਾ ਦਿੱਤਾ। ਮਹਾਰਾਜ ਕਹਿੰਦੇ, ਨੂਰਿਆ ਦੱਸ, ਲਿਆਇਆ ਖਬਰ ਮੇਰੇ ਸੂਰਬੀਰ ਯੋਧੇ ਪੁੱਤਰਾਂ ਦੀ, ਕਿਵੇਂ ਜ਼ਾਲਮਾਂ ਸ਼ਹੀਦ ਕੀਤੇ ਆ, ਕਿੱਥੋਂ ਗ੍ਰਿਫਤਾਰ ਹੋਏ ਆ? ਮਹਾਰਾਜ ਕਿਵੇਂ ਦੱਸਾਂ, ਬੜਾ ਵੱਡਾ ਦਰਦਨਾਕ ਸਾਕਾ ਆ, ਇਹ ਬੜੀਆਂ ਲੰਮੀਆਂ ਕਹਾਣੀਆਂ ਆ, ਇਹ ਛੇਤੀ ਮੁੱਕਣ ਵਾਲੀਆਂ ਨਹੀਂ। ਨਾਲ ਹੀ ਅੱਖਾਂ ਚੋਂ ਨੀਰ ਸ਼ੁਰੂ ਹੋ ਗਿਆ, ਗਲਾ ਭਰ ਗਿਆ, ਬੋਲਿਆ ਨਹੀਂ ਜਾਂਦਾ ਹੈ, ਜੀਭਾਂ ਥਰ ਥਰਾ ਰਹੀ ਆ, ਬੁੱਲ੍ਹ ਕੰਬ ਰਹੇ ਆ। ਮਹਾਰਾਜ ਕਹਿੰਦੇ, ਨੂਰਿਆ ਨਹੀਂ, ਉਹ ਸ਼ਹੀਦਾਂ ਨੂੰ ਰੋਈਦਾ ਨਹੀਂ। ਮੇਰੇ ਸੂਰਬੀਰ ਯੋਧੇ ਪੁੱਤਰ ਕਿਵੇਂ ਜ਼ਾਲਮਾਂ ਨੇ ਸ਼ਹੀਦ ਕੀਤੇ ਆ, ਕਿਤੇ ਮੇਰੇ ਫਤਿਹ ਸਿੰਘ ਨੇ ਹਾਏ ਤੇ ਨਹੀਂ ਆਖੀ, ਕਿਤੇ ਜੋਰਾ ਸਿੰਘ ਨੇ ਅੱਖੋਂ ਨੀਰ ਤੇ ਨਹੀਂ ਕੇਰਿਆ। ਤਗੜਾ ਹੋ, ਹੌਸਲੇ ਵਿੱਚ ਆ ਮਾਹੀ, ਧੀਰਜ ਵਿੱਚ ਆ, ਸਾਰੀ ਸ਼ਹੀਦੀ ਦੀ ਦਾਸਤਾਨ ਦੱਸ। ਹੁਣ ਨੂਰਾ ਕਦੇ ਸ਼ੁਰੂ ਕਰਦਾ ਹੈ, ਕਦੇ ਰੁਕ ਜਾਂਦਾ ਹੈ। ਆਓ ਤੱਕੀਏ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਛੋਟੇ ਸਾਹਿਬਜ਼ਾਦੇ, ਜਿਗਰ ਦੇ ਟੁਕੜੇ ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ, ਬਿਰਧ ਮਾਤਾ ਮਾਤਾ ਗੁਜਰ ਕੌਰ ਦੀ ਸ਼ਹੀਦੀ ਦੀ ਦਾਸਤਾਨ ਰੋ ਰੋ ਕੇ ਐਉਂ ਦੱਸਦਾ ਹੈ।
ਦੱਸਾਂ ਕੀ ਮੇਰਿਆ ਮਾਲਕਾ, ਦੁੱਖਾਂ ਦੇ ਸਾਕੇ ਫੋਲ ਕੇ, ਮੂੰਹ ਛੋਟਾ ਗੱਲਾਂ ਵੱਡੀਆਂ, ਦੱਸੀਆਂ ਨਾ ਜਾਵਣ ਬੋਲ ਕੇ।
ਸਾਹਿਬਾ ਇਹ ਬਾਤਾਂ ਲੰਮੀਆਂ, ਛੇਤੀ ਨਹੀਂ ਦੱਸੀਆਂ ਜਾਣੀਆਂ, ਰੋ ਰੋ ਕੇ ਨੂਰਾ ਦੱਸਦਾ ਲਾਲਾਂ ਦੀਆਂ ਦਰਦ ਕਹਾਣੀਆਂ।
ਦੱਸਾਂ ਕੀ ਮੇਰਿਆ ਮਾਲਕਾ, ਦੁੱਖਾਂ ਦੇ ਸਾਕੇ ਫੋਲ ਕੇ, ਮੂੰਹ ਛੋਟਾ ਗੱਲਾਂ ਵੱਡੀਆਂ, ਦੱਸੀਆਂ ਨਾ ਜਾਵਣ ਬੋਲ ਕੇ।
ਸਾਹਿਬਾ ਇਹ ਬਾਤਾਂ ਲੰਮੀਆਂ, ਛੇਤੀ ਨਹੀਂ ਦੱਸੀਆਂ ਜਾਣੀਆਂ, ਰੋ ਰੋ ਕੇ ਨੂਰਾ ਦੱਸਦਾ ਲਾਲਾਂ ਦੀਆਂ ਦਰਦ ਕਹਾਣੀਆਂ।
ਸਰਸਾ ਤੋਂ ਵਿਛੜੇ ਲਾਲ ਦਾ ਘਰ ਆਪਣੇ ਗੰਗੂ ਲੈ ਗਿਆ, ਉਹ ਬਣ ਗਿਆ ਨਮਕ ਹਰਾਮ ਸੀ ਤੇ ਲਾਲਚ ਦੇ ਵਸ ਪੈ ਗਿਆ।
ਕੰਮ ਲਿਆ ਨਾ ਕੋਈ ਵਿਚਾਰ ਤੋਂ, ਰੱਖੀਆਂ ਸੀ ਨੀਤਾਂ ਕਾਣੀਆਂ। ਰੋ ਰੋ ਕੇ ਨੂਰਾ ਦੱਸਦਾ ਲਾਲਾਂ ਦੀਆਂ ਦਰਦ ਕਹਾਣੀਆਂ।
ਉੱਤੋਂ ਸੀ ਮੌਸਮ ਸਿਆਲ ਦਾ, ਕਹਿਰਾਂ ਦੀ ਪੈਂਦੀ ਠੰਡ ਸੀ, ਤਨ ਤੇ ਪਜਾਕਾ ਮਖਮਲੀ ਠੰਡੇ ਬੁਰਜ ਵਿੱਚ ਬੰਦ ਸੀ।
ਤੇਰਾ ਕੀਆ ਮਿੱਠਾ ਲੱਗਦਾ, ਤੇਰਾ ਕੀਆ ਮਿੱਠਾ ਲੱਗਦਾ, ਯਾਦਾਂ ਦੁਹਰਾ ਕੇ ਪੁਰਾਣੀਆਂ। ਰੋ ਰੋ ਕੇ ਨੂਰਾ ਦੱਸਦਾ ਲਾਲਾਂ ਦੀਆਂ ਦਰਦ ਕਹਾਣੀਆਂ।
ਫਿਰ ਵਿੱਚ ਕਚਹਿਰੀ ਪੇਸ਼ੀਆਂ, ਇੱਕ ਤਰਫੀ ਹੋਈਆਂ ਵਕਾਲਤਾਂ, ਸਤਿਗੁਰ ਜੀ ਕਰਦੀਆਂ ਫੇਲ ਸੀ, ਲਾਲਾਂ ਨੇ ਸਭ ਅਦਾਲਤਾਂ।
ਨਾ ਡਰੇ ਡਰਾਏ ਕਿਸੇ ਤੋਂ, ਭਾਵੇਂ ਸੀ ਜਿੰਦਾਂ ਨਿਆਣੀਆਂ। ਰੋ ਰੋ ਕੇ ਨੂਰਾ ਦੱਸਦਾ ਲਾਲਾਂ ਦੀਆਂ ਦਰਦ ਕਹਾਣੀਆਂ।
ਗੱਲ ਮੁੱਕ ਗਈ, ਹੋ ਗਿਆ ਫੈਸਲਾ, ਨੀਹਾਂ ਵਿੱਚ ਚਿਣਦੇ ਉਹ ਸ਼ਾਮ ਨੂੰ, ਹੁਣ ਸਾਕੇ ਲਿਖਣੇ ਪੈਣਗੇ ਕੇਵਲ ਕਹਿ ਗੁਰਨਾਮ ਨੂੰ।
ਆ ਚੁੱਲ੍ਹਿਆਂ ਵਿੱਚ ਬਾਲੀ ਅੱਗ ਨਾ, ਚੁੱਲ੍ਹਿਆਂ ਵਿੱਚ ਬਾਲੀ ਅੱਗ ਨਾ, ਉਸ ਦਿਨ ਸੀ ਨੇਕ ਸਵਾਣੀਆਂ। ਰੋ ਰੋ ਕੇ ਨੂਰਾ ਦੱਸਦਾ
ਲਾਲਾਂ ਦੀਆਂ ਦਰਦ ਕਹਾਣੀਆਂ, ਲਾਲਾਂ ਦੀਆਂ ਦਰਦ ਕਹਾਣੀਆਂ।
ਕਹਾਣੀਆਂ।
ਰਾਏ ਕੱਲੇ ਦਾ ਨੌਕਰ ਨੂਰਾ ਮਾਹੀ ਸ਼ਹੀਦੀ ਦੀ ਦਾਸਤਾਨ ਸੁਣਾ ਰਿਹਾ ਸੀ। ਕਦੇ ਰੋਂਦਾ ਏ, ਕਦੇ ਚੁੱਪ ਕਰਦਾ ਏ, ਕਦੇ ਫਿਰ ਸ਼ੁਰੂ ਕਰਦਾ ਏ। ਸੰਗਤ ਸੁਣ ਕੇ ਰੋ ਰਹੀ ਸੀ। ਕਲਗੀਆਂ ਵਾਲੇ ਪਾਤਸ਼ਾਹ ਮਹਾਰਾਜ ਅਡੋਲ ਉਸੇ ਤਰ੍ਹਾਂ ਆਪਣੇ ਪੁੱਤਰਾਂ ਦੀ ਬਹਾਦਰੀ ਦੀ, ਸ਼ਹੀਦੀ ਦੀ ਦਾਸਤਾਨ ਸੁਣ ਰਹੇ ਸਨ। ਆਖਰ ਸਮਾਪਤੀ ਕੀਤੀ। ਮਹਾਰਾਜ ਤੀਰ ਦੀ ਨੋਕ ਦੇ ਨਾਲ ਇੱਕ ਕਾਹੀ ਦੇ ਬੂਟੇ ਨੂੰ ਖਰੋਚ ਰਹੇ ਸਨ। ਜਦੋਂ ਉਹਨੇ ਸਮਾਪਤੀ ਕੀਤੀ, ਮਹਾਰਾਜ ਨੇ ਕਾਹੀ ਦਾ ਬੂਟਾ ਪੁੱਟ ਕੇ ਸੁੱਟ ਕੇ ਆਖਿਆ, ਨੂਰਿਆ, ਜ਼ਾਬਰ ਸਰਕਾਰ ਦੀਆਂ ਜੜ੍ਹਾਂ ਪੁੱਟੀਆਂ ਗਈਆਂ ਨੇ। ਚੌਧਰੀ ਰਾਏ ਕੱਲਾ ਤੇ ਨੂਰਾ ਮਾਹੀ ਕੁਰਲਾ ਉੱਠੇ, ਮਹਾਰਾਜ, ਕੀ ਇਹ ਮੁਸਲਮਾਨਾਂ ਵਾਸਤੇ ਸਰਾਫ ਹੈ? ਅਸੀਂ ਵੀ ਮੁਸਲਮਾਨ। ਮਹਾਰਾਜ ਕਹਿੰਦੇ ਨੇ, ਸਰਾਫ ਨਹੀਂ, ਹਕੀਕਤ ਹੈ। ਕੋਈ ਕੌਮ ਸਮੁੱਚੀ ਮਾੜੀ ਨਹੀਂ ਹੁੰਦੀ, ਬੰਦੇ ਮਾੜੇ ਪੈਦਾ ਹੁੰਦੇ ਆ ਜਿਹੜੇ ਕੌਮਾਂ ਦਾ ਨਾਮ ਬਦਨਾਮ ਕਰ ਦਿੰਦੇ ਆ। ਚੰਗੇ ਬੰਦੇ ਪੈਦਾ ਹੋਣ, ਕੌਮਾਂ ਦਾ ਨਾਂ ਰੌਸ਼ਨ ਕਰ ਜਾਂਦੇ ਆ। ਇਹ ਜਾਬਰ ਸਰਕਾਰ ਵਾਸਤੇ ਹੈ ਜਿਹੜੀ ਛੋਟੇ ਛੋਟੇ ਬੱਚਿਆਂ ਤੇ ਤਸ਼ੱਦਦ ਕਰਨ ਤੋਂ ਵੀ ਗੁਰੇਜ਼ ਨਹੀਂ ਕਰਦੀ, ਹੁਣ ਨਹੀਂ ਰਹੇਗੀ। ਮਹਾਰਾਜ ਆਪਣੇ ਕੋਲੋਂ ਸ੍ਰੀ ਸਾਹਿਬ ਚੌਧਰੀ ਰਾਏ ਕੱਲੇ ਨੂੰ ਦੇ ਕੇ ਕਹਿਣ ਲੱਗੇ, ਜਿੰਨਾ ਚਿਰ ਤੁਹਾਡੀ ਸੰਤਾਨ, ਤੁਹਾਡੀਆਂ ਪੀੜ੍ਹੀਆਂ ਇਹਦਾ ਸਤਿਕਾਰ ਕਾਇਮ ਰੱਖਣਗੀਆਂ, ਤੁਹਾਡਾ ਸਤਿਕਾਰ ਲੋਕਾਂ ਵਿੱਚ ਬਣਿਆ ਰਹੇ। ਚੌਧਰੀ ਰਾਏ ਕੱਲੇ ਨੇ ਇੱਕ ਘੋੜਾ ਪੇਸ਼ ਕੀਤਾ, ਇੱਕ ਤਲਵਾਰ, ਇੱਕ ਢਾਲ ਤੇ 101 ਸੋਨੇ ਦੀ ਮੋਹਰ। ਮਹਾਰਾਜ ਇਹਨੂੰ ਬਖਸ਼ਣ ਮਾਲੋ ਮਾਲ ਕਰਕੇ ਅੱਗੇ ਚੱਲੇ ਨੇ।